ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਕਿ ਕਿੱਟਾਂ ਵੰਡੀਆਂ ਜਾ ਰਹੀਆਂ। ਔਰ ਮੈਨੂੰ ਕੱਲ ਲੁਧਿਆਣੇ ਤੇ ਜਿਹੜੇ ਪੱਤਰਕਾਰ, ਖਾਸ ਕਰਕੇ ਸੋਸ਼ਲ ਮੀਡੀਆ ਜਾਂ ਆਜ਼ਾਦ ਮੀਡੀਆ ਵਾਲੇ ਮੁੰਡੇ ਗਏ ਹੋਏ ਆ, ਸਾਰੇ ਪੰਜਾਬ 'ਚ ਵੀ ਗਏ ਹੋਏ ਆ, ਗਰਾਸ ਰੂਟ ਲੈਵਲ ਤੇ ਉਹ ਕੰਮ ਕਰ ਰਹੇ ਆ।
ਜੀ। ਹੂੰ ਹੂੰ
ਮੈਨੂੰ ਕੱਲ ਉਹਨਾਂ ਦਾ ਜੋ ਇੱਕ ਮੁੰਡੇ ਦਾ ਫੋਨ ਆਇਆ, ਉਹਨੇ ਮੈਨੂੰ ਪੁੱਛਿਆ ਕਿ ਕੈਂਡੀਡੇਟ ਦੀਆਂ ਤਸਵੀਰਾਂ ਲੱਗੀਆਂ, ਹੁਣ ਕਿੱਟਾਂ ਵੰਡੀਆਂ ਜਾ ਰਹੀਆਂ, ਇਹਨਾਂ ਨੂੰ ਤੁਸੀਂ ਕੀ ਕਹੋਗੇ?
ਜੀ ਹੂੰ
ਤੇ ਮੈਂ ਉਹਨੂੰ ਇਹੀ ਕਿਹਾ ਸੀ ਕਿ ਆਦਰਸ਼ ਚੋਣ ਜਾਬਤਾ, ਜਿਹਨੂੰ ਮਾਡਲ ਕੋਡ ਆਫ ਕੰਡਕਟ ਕਹਿ ਦਿੰਦੇ ਆਪਾਂ, ਉਹਦੀ ਇਹ ਘੋਰ ਉਲੰਘਣਾ ਹੈ।
ਬਿਲਕੁਲ ਜੀ।
ਪਰ ਚੰਦੀ ਸਾਹਿਬ, ਗੱਲ ਕਿ ਮੈਨੂੰ ਇਹ ਸਮਝ ਨਹੀਂ ਪੈਂਦੀ ਕਿ ਕੇਂਦਰ ਦੇ ਵਿੱਚ ਸਰਕਾਰ ਹੋਰ ਹੈ, ਇਲੈਕਸ਼ਨ ਕਮਿਸ਼ਨ ਜਿਹੜਾ ਚੁੱਪ ਕਿਉਂ ਹੈ?
ਹੂੰ ਹੂੰ ਜੀ।
ਇੰਨੀ ਦੁਰਵਰਤੋਂ ਹੋ ਰਹੀ ਹੈ, ਜਿਹੜੀ ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਹੈ ਉਲੰਘਣਾ ਹੋ ਰਹੀ ਹੈ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਹੈ, ਇਹਦਾ ਨੋਟਿਸ ਕਿਉਂ ਨਹੀਂ ਲਿਆ ਜਾ ਰਿਹਾ?
ਜੀ। ਹੂੰ ਹੂੰ।
ਅੱਜ ਸ਼ਾਇਦ ਕੁਝ ਹੋਰ ਹੋਵੇ, ਜਿਹੜੀਆਂ ਇਨਫੋਰਮੇਸ਼ਨ ਆ ਰਹੀ ਹੈ ਔਰ ਇਹ ਕਿ ਵੱਖ-ਵੱਖ ਸਰਕਾਰੀ ਅਦਾਰਿਆਂ ਤੋਂ ਵੱਡੇ ਪੱਧਰ ਦੇ ਉੱਤੇ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਖਰੀਦੀਆਂ ਜਾ ਚੁੱਕੀਆਂ ਔਰ ਗੱਡੀਆਂ ਦੇ ਕਾਫਲੇ ਖੜੇ ਆ ਜਿਹੜੇ ਉੱਥੇ ਆ ਕੇ ਵੰਡਾ ਵਟਾਈ ਕਰ ਸਕਦੇ ਹੈ।
ਜੀ। ਹੂੰ ਹੂੰ
ਲੇਕਿਨ ਇਹ ਵੀ ਇੱਕ ਹਕੀਕਤ ਹੈ ਕਿ ਜਦੋਂ ਲੋਕ ਫੈਸਲਾ ਕਰ ਰਹੇ ਹਨ, ਫਿਰ ਜਿੰਨਾ ਮਰਜ਼ੀ ਤੁਸੀਂ ਪੈਸਾ ਸੁੱਟੀ ਜਾਓ ਤੇ ਉਹਦਾ ਅਸਰ ਜਿਹੜਾ ਮੇਰੇ ਖਿਆਲ ਮੁਤਾਬਕ ਹੁੰਦਾ ਨਹੀਂ, ਕਿਉਂਕਿ ਕਈ ਇਲੈਕਸ਼ਨਾਂ ਤਾਂ ਇਸ ਗੱਲ ਤੇ ਹੁੰਦੀਆਂ, ਜਿਵੇਂ ਕਿ ਕੁਲਦੀਪ ਜੀ ਕਹਿ ਕੇ ਗਏ ਆ ਕਿ ਤਿੰਨ ਕਰੋੜ ਆਬਾਦੀ ਦੇ ਵਿੱਚੋਂ ਅਸੀਂ ਇੱਕ ਸੌ ਸਤਾਰਾਂ ਚੰਗੇ ਚੰਗੇ ਬੰਦੇ ਨਹੀਂ ਸੋਚ ਚੁਣ ਸਕਦੇ।
ਜੀ। ਹੂੰ ਜੀ।
ਪਰ ਸਵਾਲ ਇਹ ਹੈ ਕਿ ਜਦੋਂ ਇਲੈਕਸ਼ਨ ਆਉਂਦੀ ਹੈ, ਪੁਰਾਣੇ ਤੋਂ ਲੋਕ ਇੰਨੇ
ਹੂੰ